ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਪਰਮੇਸ਼ਰ ਜੀ ਨੇ ਸਾਨੂੰ ਰਾਤ ਦੇ ਸਮੇਂ ਦੇ ਵਿੱਚ ਲੈ ਕੇ ਆਂਦਾ। ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹਾਂ। ਪਰਮੇਸ਼ਰ ਨੇ ਕਿਹਾ ਕਿ ਜਿੱਥੇ ਦੋ ਜਾਂ ਤਿੰਨ ਜਣ ਰਲ ਕੇ ਤੁਹਾਡੇ ਨਾਮ ਦੀ ਮਹਿਮਾ ਕਰਦੇ ਆ, ਮੇਰੇ ਨਾਮ ਦੀ ਪਰਮੇਸ਼ਰ ਕਹਿੰਦੇ ਮਹਿਮਾ ਕਰਦੇ, ਉੱਥੇ ਮੈਂ ਖੁਦ ਹਾਜ਼ਰ ਹੁੰਦਾ। ਤੇ ਸੱਚਮੁੱਚ ਅੱਜ ਅਸੀਂ ਸਾਰੇ ਭੈਣ ਭਰਾ ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ ਪਰਮੇਸ਼ਰ ਜੀ ਦੀ ਮਹਿਮਾ ਕਰਦੇ ਹਾਂ ਔਰ ਪਰਮੇਸ਼ਰ ਜੀ ਸਾਡੇ ਵਿਚਕਾਰ ਆ, ਸਾਡਾ ਵਿਸ਼ਵਾਸ ਹੈ। ਤੋ ਸੱਚਮੁੱਚ ਪਰਮੇਸ਼ਰ ਜੀ ਦੀ ਮਹਿਮਾ ਦੇ ਲਈ ਔਰ ਦਿਨ ਭਰ ਵਿੱਚ ਮਿਲੀਆਂ ਸਾਰੀਆਂ ਆਸ਼ੀਸ਼ਾਂ ਬਰਕਤਾਂ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਾਂਗੇ ਔਰ ਪਰਮੇਸ਼ਰ ਜੀ ਦੇ ਵੱਲੋਂ ਗੂੜ੍ਹੀ ਮਿੱਠੀ ਨੀਂਦ ਨੂੰ ਮੰਗਾਂਗੇ ਔਰ ਆਪਣੇ ਘਰਾਂ ਪਰਿਵਾਰਾਂ ਦੀ ਸੁੱਖ ਸ਼ਾਂਤੀ ਪਰਮੇਸ਼ਰ ਜੀ ਦੇ ਹਜ਼ੂਰੋਂ ਅਸੀਂ ਅੱਜ ਪਾਵਾਂਗੇ। ਤੋ ਆਓ ਪਰਮੇਸ਼ਰ ਜੀ ਦੀ ਮਹਿਮਾ ਦੇ ਵਿੱਚ ਇੱਕ ਵੀ ਗੀਤ ਬੋਲਦੇ ਹਾਂ। ਹਾਲੇਲੂਇਆ। ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ, ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ, ਡੋਲੇ ਮੇਰੀ ਕਸ਼ਤੀ ਕਿਨਾਰਾ ਬਣ ਜਾਵੋ, ਡੋਲੇ ਮੇਰੀ ਕਸ਼ਤੀ ਕਿਨਾਰਾ ਬਣ ਜਾਵੋ। ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ, ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ। ਤੇਰੇ ਘਰ ਵਸਾਂ ਮੈਂ ਦੁਆ ਇਹੋ ਮੰਗੀ ਏ, ਜ਼ਿੰਦਗੀ ਤੋਂ ਵੱਧ ਕੇ ਦਇਆ ਤੇਰੀ ਚੰਗੀ ਏ। ਤੇਰੇ ਘਰ ਵਸਾਂ ਮੈਂ ਦੁਆ ਇਹੋ ਮੰਗੀ ਏ, ਜ਼ਿੰਦਗੀ ਤੋਂ ਵੱਧ ਕੇ ਦਇਆ ਤੇਰੀ ਚੰਗੀ ਏ। ਜਾਨ ਤੋਂ ਵੀ ਵੱਧ ਕੇ ਪਿਆਰਾ ਬਣ ਜਾਵੋ, ਜਾਨ ਤੋਂ ਵੀ ਵੱਧ ਕੇ ਪਿਆਰਾ ਬਣ ਜਾਵੋ। ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ, ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ। ਬਚਨਾਂ ਦੀ ਮਹਿਕ ਨਾਲ ਮੈਨੂੰ ਮਹਿਕਾ ਦਿਓ, ਦਿਲ ਦੀ ਖੇਤੀ 'ਚ ਚੰਗੇ ਫਲਾਂ ਨੂੰ ਉਗਾ ਦਿਓ। ਬਚਨਾਂ ਦੀ ਮਹਿਕ ਨਾਲ ਮੈਨੂੰ ਮਹਿਕਾ ਦਿਓ, ਦਿਲ ਦੀ ਖੇਤੀ 'ਚ ਚੰਗੇ ਫਲਾਂ ਨੂੰ ਉਗਾ ਦਿਓ। ਮਿੱਠੀ ਖੁਸ਼ਬੂ ਦਾ ਨਜ਼ਾਰਾ ਬਣ ਜਾਵੋ, ਮਿੱਠੀ ਖੁਸ਼ਬੂ ਦਾ ਨਜ਼ਾਰਾ ਬਣ ਜਾਵੋ। ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ, ਆਵੋ ਯਸੂ ਮੇਰਾ ਸਹਾਰਾ ਬਣ ਜਾਵੋ, ਘੇਰਿਆ ਮੁਸੀਬਤਾਂ ਨੇ ਦਿਲ ਡਾਵਾਂ ਡੋਲ ਹੈ, ਘੇਰਿਆ ਮੁਸੀਬਤਾਂ ਨੇ ਦਿਲ ਡਾਵਾਂ ਡੋਲ ਹੈ। ਜ਼ਿੰਦਗੀ ਦਾ ਸੱਚਾ ਛੁਟਕਾਰਾ ਤੇਰੇ ਕੋਲ ਹੈ, ਜ਼ਿੰਦਗੀ ਦਾ ਸੱਚਾ ਛੁਟਕਾਰਾ ਤੇਰੇ ਕੋਲ ਹੈ। ਮੇਰੀ ਮੁਕਤੀ ਦਾ ਦੁਆਰਾ ਬਣ ਜਾਵੋ, ਮੇਰੀ ਮੁਕਤੀ ਦਾ ਦੁਆਰਾ ਬਣ ਜਾਵੋ। ਆਵੋ ਯਸੂ ਮੇਰਾ ਸਹਾਰਾ ਬਣ ਜਾਵੋ, ਆਵੋ ਯਸੂ ਮੇਰਾ ਸਹਾਰਾ ਬਣ ਜਾਵੋ। ਤਾਂ ਪਰਮੇਸ਼ਵਰ ਜੀ ਨੇ ਸਾਨੂੰ ਅੱਜ ਦੇ ਇਸ ਖੂਬਸੂਰਤ ਸਮੇਂ ਦੇ ਵਿੱਚ, ਪਰਮੇਸ਼ਵਰ ਜੀ ਰਾਤ ਦੇ ਸਮੇਂ ਦੇ ਵਿੱਚ ਸਾਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ? ਤਾਂ ਆਓ ਸਭ ਭੈਣ ਭਰਾ ਅੱਜ ਰਾਤ ਦੇ ਵਚਨ ਦੇ ਵੱਲ ਵਧਦੇ ਹਾਂ। ਅੱਜ ਰਾਤ ਦਾ ਵਚਨ ਜ਼ਬੂਰ 46 ਅਧਿਆਇ ਦੀ 7 ਨੰਬਰ ਆਇਤ, ਸੈਨਾ ਦਾ ਯਹੋਵਾ ਸਾਡੇ ਅੰਗ ਸੰਗ ਹੈ, ਯਾਕੂਬ ਦਾ ਪਰਮੇਸ਼ਵਰ ਸਾਡਾ ਉੱਚਾ ਗੜ੍ਹ ਹੈ। ਸਲਾ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਜੀ ਸਾਨੂੰ ਆਖਦੇ ਕਿ ਮੈਂ ਤੁਹਾਡੇ ਹਮੇਸ਼ਾ ਅੰਗ ਸੰਗ ਹਾਂ। ਪਰਮੇਸ਼ਵਰ ਕਹਿੰਦੇ ਮੈਂ ਤੁਹਾਡਾ ਉੱਚਾ ਗੜ੍ਹ ਹਾਂ। ਤੇ ਸੱਚਮੁੱਚ ਅਗਰ ਪਰਮੇਸ਼ਵਰ ਸਾਡੇ ਅੰਗ ਸੰਗ ਆ, ਪਰਮੇਸ਼ਵਰ ਸਾਡਾ ਉੱਚਾ ਗੜ੍ਹ ਆ, ਪਰਮੇਸ਼ਵਰ ਹਮੇਸ਼ਾ ਸਾਡੇ ਨਾਲ ਆ ਤੇ ਸਾਨੂੰ ਕਿਸੇ ਕੋਲੋਂ ਵੀ ਡਰਨ ਦੀ ਜ਼ਰੂਰਤ ਨਹੀਂ ਹੈਗੀ। ਤੇ ਪਰਮੇਸ਼ਵਰ ਜੋ ਸਾਡੇ ਹਮੇਸ਼ਾ ਇਰਦ ਗਿਰਦ ਸਹਾਈ ਰਹਿੰਦੇ ਆ। ਤੇ ਸੱਚਮੁੱਚ ਅੱਜ ਅਸੀਂ ਇਹਨਾਂ ਵਚਨਾਂ ਦੇ ਦੁਆਰਾ ਸਾਰੇ ਹੀ ਭੈਣ ਭਰਾ ਰਲ ਕੇ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਵਰ ਸਾਡਾ ਹਮੇਸ਼ਾ ਉੱਚਾ ਗੜ੍ਹ ਬਣ ਕੇ ਰਹਿਣ ਔਰ ਅਸੀਂ ਪਰਮੇਸ਼ਵਰ ਦੇ ਹਮੇਸ਼ਾ ਅੰਗ ਸੰਗ, ਪਰਮੇਸ਼ਵਰ ਸਾਡੇ ਅੰਗ ਸੰਗ ਹਮੇਸ਼ਾ ਬਣੇ ਰਹਿਣ। ਤੋ ਆਓ ਅੱਜ ਦੇ ਵਚਨਾਂ ਦੇ ਦੁਆਰਾ ਸਾਰੇ ਹੀ ਭੈਣ ਭਰਾ ਰਲ ਕੇ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਹਾਂ। ਧੰਨਵਾਦ ਕਰਦੇ ਪਰਮੇਸ਼ਵਰ ਜੀ ਅੱਜ ਦੇ ਵਚਨ ਦੇ ਲਈ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਅੱਜ ਦੇ ਵਚਨ ਦੇ ਨਾਲ ਬਲੈਸ ਕੀਤਾ ਹੈ ਪ੍ਰਭੂ ਜੀ। ਧੰਨਵਾਦ ਕਰਦੇ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ, ਤੁਸੀਂ ਸਾਡਾ ਬਲ ਹੋ, ਤੁਸੀਂ ਸਾਡੀ ਢਾਲ ਹੋ ਪ੍ਰਭੂ ਜੀ, ਤੁਸੀਂ ਸਾਡੇ ਲੁਕਣ ਦੀ ਥਾਂ ਹੋ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ, ਤੁਹਾਡੇ ਤੋਂ ਬਿਨਾਂ ਖੁਦਾਵੰਦ ਜੀ ਸਾਡਾ ਕੋਈ ਵੀ ਸਹਾਰਾ ਨਹੀਂ ਹੈ ਪਰਮੇਸ਼ਵਰ ਜੀ। ਸਾਡਾ ਤੁਹਾਡੇ ਤੋਂ ਬਿਨਾਂ ਕੋਈ ਵੀ ਪਰਮੇਸ਼ਵਰ ਜੀ ਲੁਕਣ ਦੀ ਜਗ੍ਹਾ ਨਹੀਂ ਖੁਦਾ, ਜਿੱਥੇ ਅਸੀਂ ਲੁਕ ਸਕੀਏ ਪਰਮੇਸ਼ਵਰ ਜੀ, ਜਿੱਥੇ ਅਸੀਂ ਜਾ ਕੇ ਪਰਮੇਸ਼ਵਰ ਜੀ ਆਪਣੇ ਦੁੱਖ ਨੂੰ ਦੱਸ ਸਕੀਏ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ, ਅਸੀਂ ਤੁਹਾਡੀ ਹਜ਼ੂਰੀ ਵਿੱਚ ਝੁਕਦੇ ਹਾਂ ਮੇਰੇ ਮਹਾਨ ਖੁਦਾ। ਸੱਚਮੁੱਚ ਤੁਹਾਡਾ ਧੰਨਵਾਦ ਕਰਦੇ ਹਾਂ ਪਰਮੇਸ਼ਵਰ ਜੀ ਕਿ ਤੁਸੀਂ ਆਪਣੇ ਵਚਨ ਦੇ ਦੁਆਰਾ ਸਾਨੂੰ ਹਿੰਮਤ, ਤਾਕਤ, ਬਲ ਦਿੰਦੇ ਹੋ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਵਰ ਜੀ। ਧੰਨਵਾਦ ਕਰਦੇ ਖੁਦਾਵੰਦ ਜੀ ਅੱਜ ਦੇ ਇਸ ਖੂਬਸੂਰਤ ਵਚਨ ਦੇ ਲਈ ਪ੍ਰਭੂ ਜੀ। ਪ੍ਰਾਰਥਨਾ ਕਰਦੇ ਪ੍ਰਭੂ ਜੀ, ਅੱਜ ਦਾ ਇਹ ਵਚਨ ਪਰਮੇਸ਼ਵਰ ਜੀ ਸਾਡੇ ਸਾਰਿਆਂ ਦੇ ਹਿਰਦਿਆਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਵਰ ਜੀ ਇਹਨਾਂ ਵਚਨਾਂ ਨੂੰ ਸਾਡੇ ਹਿਰਦੇ ਚੋਂ ਚੁਰਾਣੇ ਨਾ ਪਾਏ ਪ੍ਰਭੂ ਜੀ, ਪਰ ਅਸੀਂ ਹਜ਼ਾਰਾਂ ਲੱਖਾਂ ਗੁਣਾ ਫਲ ਪਰਮੇਸ਼ਵਰ ਜੀ ਤੁਹਾਡੇ ਵਚਨਾਂ ਦੇ ਦੁਆਰਾ ਤੁਹਾਡੇ ਲਈ ਲੈ ਕੇ ਆਈਏ ਖੁਦਾਵੰਦ ਜੀ। ਬਹੁਤ ਸਾਰੀਆਂ ਰੂਹਾਂ ਇਹਨਾਂ ਵਚਨਾਂ ਦੇ ਦੁਆਰਾ ਬਚਾਈਆਂ ਜਾਣ। ਮਹਾਨ ਪਰਮੇਸ਼ਰ ਜੀ, ਧੰਨਵਾਦ ਕਰਦੇ ਖੁਦਾਵੰਦ ਜੀ। ਔਰ ਪਰਮੇਸ਼ਰ ਜੀ, ਇਹਨਾਂ ਵਚਨਾਂ ਨੂੰ ਪਰਮੇਸ਼ਰ ਜੀ ਸਾਡੇ ਹਿਰਦਿਆਂ ਦੀਆਂ ਤਖਤੀਆਂ ਤੇ ਲਿਖਣਾ ਖੁਦਾਵੰਦ ਜੀ। ਪਰਮੇਸ਼ਰ ਜੀ, ਵੈਰੀ ਦੀ ਕੋਈ ਵੀ ਸ਼ਕਤੀ ਖੁਦਾ ਸਾਡੇ ਹਿਰਦਿਆਂ ਤੋਂ ਇਸ ਵਚਨ ਨੂੰ ਉਤਾਰਨੇ ਨਾ ਪਾਏ ਪ੍ਰਭੂ ਜੀ, ਕਿਉਂਕਿ ਵੈਰੀ ਪ੍ਰਭੂ ਜੀ ਆਉਂਦਾ ਔਰ ਸਾਡੇ ਹਿਰਦਿਆਂ ਦੇ ਵਿੱਚੋਂ ਵਚਨ ਨੂੰ ਚੁਰਾ ਲੈਂਦਾ। ਮੇਰੇ ਮਹਾਨ ਖੁਦਾਵੰਦ ਜੀ, ਸੱਚਮੁੱਚ ਪਰਮੇਸ਼ਰ ਜੀ, ਤੁਹਾਡਾ ਪਵਿੱਤਰ ਆਤਮਾ ਸਾਡੀ ਮਦਦ, ਸਹਾਇਤਾ, ਅਗਵਾਈ ਕਰੇ ਕਿ ਅਸੀਂ ਤੁਹਾਡੇ ਵਚਨਾਂ ਤੇ ਚੱਲ ਸਕੀਏ ਪ੍ਰਭੂ ਜੀ। ਆਪਣੇ ਸਾਫ਼ ਮਨ ਦੇ ਨਾਲ ਪਰਮੇਸ਼ਰ ਜੀ, ਅਸੀਂ ਤੁਹਾਡੇ ਵਚਨਾਂ ਦੇ ਪਰਮੇਸ਼ਰ ਜੀ, ਤੁਹਾਡੇ ਸਮਰਥੀ ਬਚਨਾਂ ਦੇ ਨਾਲ ਚੱਲ ਸਕੀਏ ਖੁਦਾ। ਆਪਣੀ ਜ਼ਿੰਦਗੀ ਨੂੰ ਪਰਮੇਸ਼ਰ ਜੀ ਤੁਹਾਡੇ ਵਚਨਾਂ ਦੇ ਦੁਆਰਾ ਜੀਈਏ ਔਰ ਸੱਚਮੁੱਚ ਪਰਮੇਸ਼ਰ ਜੀ ਆਸ਼ੀਸ਼ ਔਰ ਬਰਕਤ ਨੂੰ ਪਾਈਏ। ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਜੀ, ਜੋ ਤੁਸੀਂ ਰੋਜ਼ ਦੀ ਤਰ੍ਹਾਂ ਪਰਮੇਸ਼ਰ ਜੀ ਸਾਨੂੰ ਇੱਕ ਹੋਰ ਪਸ਼ਚਾਤਾਪ ਦਾ ਮੌਕਾ ਦਿੱਤਾ ਖੁਦਾਵੰਦ ਜੀ। ਅਸੀਂ ਪਸ਼ਚਾਤਾਪ ਕਰਦੇ ਹਾਂ, ਮਾਫੀ ਮੰਗਦੇ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਖੁਦਾਵੰਦ ਜੀ, ਸਾਨੂੰ ਮਾਫ ਕਰਨਾ ਮੇਰੇ ਮਹਾਨ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਸਾਡੇ ਉੱਠਣ ਬੈਠਣ ਬੋਲਣ ਚਾਲਣ ਵਿੱਚ ਬਹੁਤ ਸਾਰੀਆਂ ਗਲਤੀਆਂ ਗੁਨਾਹ ਹੋ ਜਾਂਦੇ ਆ ਪਰਮੇਸ਼ਰ ਜੀ। ਸਾਡੇ ਸੋਚਣ ਵਿਚਾਰਨ 'ਚ ਬਹੁਤ ਸਾਰੇ ਪਾਪ ਹੋ ਜਾਂਦੇ ਖੁਦਾ। ਪਰਮੇਸ਼ਰ ਜੀ, ਤੁਸੀਂ ਸਾਡੇ ਸੋਚਣ ਨੂੰ, ਦੇਖਣ ਨੂੰ, ਸੁਣਨ ਨੂੰ ਪਰਮੇਸ਼ਰ ਜੀ ਸਾਡੇ ਹਿਰਦਿਆਂ ਨੂੰ ਸਾਫ਼ ਕਰੋ ਮੇਰੇ ਮਹਾਨ ਖੁਦਾਵੰਦ ਜੀ। ਔਰ ਤੁਸੀਂ ਸਾਨੂੰ ਪਰਮੇਸ਼ਰ ਜੀ ਆਪਣੇ ਹੱਥਾਂ 'ਚ ਸੰਭਾਲ ਕੇ ਰੱਖੋ ਖੁਦਾਵੰਦ ਜੀ। ਹਰ ਇੱਕ ਬੁਰਾਈ, ਹਰ ਇੱਕ ਪਾਪ ਸਾਡੀ ਜ਼ਿੰਦਗੀਆਂ ਦੇ ਵਿੱਚੋਂ ਦੂਰ ਕਰਨਾ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰਨਾ, ਕਿਰਪਾ ਕਰਨਾ ਮੇਰੇ ਜਿਉਂਦੇ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਜਿੰਨੇ ਵੀ ਭੈਣ ਭਰਾ ਤੁਹਾਡੀ ਹਜ਼ੂਰੀ ਦੇ ਵਿੱਚ ਪ੍ਰਭੂ ਜੀ ਬੈਠੇ ਹੋਏ ਨੇ ਖੁਦਾ, ਆਪਣੇ ਸਿਰਾਂ ਨੂੰ ਝੁਕਾ ਕੇ ਖੁਦਾਵੰਦ ਜੀ, ਅੱਜ ਸਾਰੇ ਹੀ ਭੈਣ ਭਰਾ ਪਰਮੇਸ਼ਰ ਜੀ ਤੁਹਾਡੀ ਹਜ਼ੂਰੀ ਦੇ ਵਿੱਚੋਂ ਬਲੈਸ ਹੋ ਕੇ ਜਾਣ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ, ਜਿੰਨੇ ਵੀ ਭੈਣ ਭਰਾ ਖੁਦਾਵੰਦ ਜੀ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਪਰਮੇਸ਼ਰ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਪ੍ਰਭੂ ਜੀ ਤੁਹਾਡੀ ਮਹਿਮਾ ਦੇ ਲਈ ਬੈਠੇ ਹੋਏ ਨੇ ਖੁਦਾਵੰਦ ਜੀ, ਅੱਜ ਇਹਨਾਂ ਸਾਰੇ ਹੀ ਭੈਣਾਂ ਭਰਾਵਾਂ ਨੂੰ ਬਲੈਸ ਕਰੋ, ਆਜ਼ਾਦ ਕਰੋ ਹਰ ਇੱਕ ਬੰਧਨ ਤੋਂ, ਹਰ ਇੱਕ ਪਰਮੇਸ਼ਰ ਜੀ ਬਿਮਾਰੀ ਤੋਂ ਸ਼ਿਫਾ, ਛੁਟਕਾਰਾ, ਆਜ਼ਾਦੀ ਦਿਓ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਤੁਸੀਂ ਅੱਜ ਇਹਨਾਂ ਸਾਰਿਆਂ ਨੂੰ ਬਲੈਸ ਕਰਨ ਜਾ ਰਹੇ ਹੋ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਸੱਚਮੁੱਚ ਪਰਮੇਸ਼ਰ ਜੀ, ਅਸੀਂ ਦਿਲ ਦੇ ਗਹਿਰਾਈਆਂ ਤੋਂ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਨੂੰ ਸਾਰਿਆਂ ਨੂੰ ਸੰਭਾਲ ਕੇ ਰੱਖਿਆ ਪ੍ਰਭੂ ਜੀ। ਤੁਸੀਂ ਕਿਹਾ ਜਿੱਥੇ ਦੋ ਜਾਂ ਤਿੰਨ ਜਣ ਰਲ ਕੇ ਤੁਹਾਡੇ ਨਾਮ ਦੀ ਮਹਿਮਾ ਕਰਦੇ ਆ, ਉੱਥੇ ਤੁਸੀਂ ਖੁਦ ਹਾਜ਼ਰ ਤੇ ਨਾਜ਼ਰ ਹੁੰਦੇ। ਸੱਚਮੁੱਚ ਪਰਮੇਸ਼ਰ ਜੀ, ਜਿਸ ਤਰ੍ਹਾਂ ਤੁਸੀਂ ਸਾਡੇ ਲਈ ਹਰ ਵੇਲੇ ਅਵੇਲੇਬਲ ਆ ਪਰਮੇਸ਼ਰ ਜੀ, ਹਰ ਵੇਲੇ ਤੁਸੀਂ ਸਾਡੇ ਲਈ ਪਰਮੇਸ਼ਰ ਜੀ ਹਾਜ਼ਰ ਹੁੰਦੇ ਹੋ ਖੁਦਾ, ਇਸੇ ਤਰ੍ਹਾਂ ਪਰਮੇਸ਼ਰ ਜੀ ਸਾਡੇ ਹਿਰਦਿਆਂ ਨੂੰ ਵੀ ਬਣਾਓ ਕਿ ਅਸੀਂ ਹਰ ਵੇਲੇ ਤੁਹਾਡੇ ਲਈ ਹਾਜ਼ਰ ਨਾਜ਼ਰ ਰਹੀਏ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਰਾਤ ਦੇ ਸਮੇਂ ਹੋਣ ਵਾਲੀਆਂ ਸਾਰੀਆਂ ਮੁਸ਼ਕਿਲਾਂ ਤੋਂ, ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਤੋਂ ਪਰਮੇਸ਼ਰ ਜੀ ਸਾਰੇ ਭੈਣਾਂ ਭਰਾਵਾਂ ਨੂੰ ਆਜ਼ਾਦ ਕਰਨਾ ਖੁਦਾਵੰਦ ਜੀ। ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਜੀ ਇਹਨਾਂ ਨੂੰ ਭਰਮਾਨੇ ਨਾ ਪਾਏ ਖੁਦਾਵੰਦ ਜੀ। ਵੈਰੀ ਦੀ ਕੋਈ ਵੀ ਸ਼ਕਤੀ ਸਾਨੂੰ ਤੁਹਾਡੇ ਵਚਨ ਤੋਂ ਦੂਰ ਨਾ ਕਰਨੇ ਪਾਏ ਪਰਮੇਸ਼ਰ ਜੀ। ਅਸੀਂ ਹਰ ਵੇਲੇ ਪਰਮੇਸ਼ਰ ਜੀ ਤੁਹਾਡੇ ਵਚਨਾਂ ਦੇ ਪ੍ਰਭੂ ਜੀ ਇਰਦ ਗਿਰਦ ਰਹੀਏ ਔਰ ਤੁਹਾਡੇ ਵਚਨਾਂ 'ਤੇ ਪੱਕੇ ਰਹੀਏ ਖੁਦਾਵੰਦ ਜੀ। ਜਿੱਦਾਂ ਤੁਸੀਂ ਸਾਡੇ ਨਾਲ ਵਫਾਦਾਰੀ ਕਰਦੇ ਪਰਮੇਸ਼ਰ ਜੀ, ਅਸੀਂ ਵੀ ਤੁਹਾਡੇ ਨਾਲ ਵਫਾਦਾਰ ਰਹੀਏ। ਮੇਰੇ ਮਹਾਨ ਖੁਦਾ, ਦਇਆ ਕਰੋ, ਕਿਰਪਾ ਕਰੋ। ਜਿਉਂਦੇ ਜਲਾਲੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ ਇਸ ਖੂਬਸੂਰਤ ਰਾਤ ਦੇ ਸਮੇਂ ਦੇ ਲਈ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਪ੍ਰਭੂ ਜੀ, ਜਿੱਦਾਂ ਤੁਸੀਂ ਸਾਰਾ ਦਿਨ ਸੰਭਾਲ ਕੇ ਰੱਖਿਆ, ਰਾਤ ਦੇ ਸਮੇਂ ਦੇ ਵਿੱਚ ਵੀ ਸੰਭਾਲ ਕੇ ਰੱਖਣਾ ਖੁਦਾਵੰਦ ਜੀ। ਔਰ ਪਰਮੇਸ਼ਰ ਜੀ, ਰਾਤ ਦੇ ਸਮੇਂ ਹੋਣ ਵਾਲੇ ਸਾਰੇ ਸ਼ੈਤਾਨੀ ਅਟੈਕਸ ਤੋਂ ਪਰਮੇਸ਼ਰ ਜੀ ਸਾਰੇ ਹੀ ਭੈਣਾਂ ਭਰਾਵਾਂ ਨੂੰ ਆਜ਼ਾਦ ਕਰਨਾ, ਬਚਾ ਕੇ ਰੱਖਣਾ ਮਹਾਨ ਖੁਦਾਵੰਦ ਜੀ। ਹਰ ਇੱਕ ਭੈਣ ਭਰਾ ਤੁਹਾਡੇ ਨਾਮ ਦੇ ਵਿੱਚ ਪ੍ਰਭੂ ਜੀ ਸ਼ਿਫਾ, ਛੁਟਕਾਰਾ, ਆਜ਼ਾਦੀ ਨੂੰ ਪਾਵੇ ਮੇਰੇ ਮਹਾਨ ਖੁਦਾਵੰਦ ਜੀ। ਹਰ ਇੱਕ ਭੈਣ ਭਰਾ ਪਰਮੇਸ਼ਰ ਜੀ ਤੁਹਾਡੇ ਹੀ ਨਾਮ ਦੇ ਵਿੱਚ ਬਲੈਸ ਹੋ ਜਾਵੇ। ਔਰ ਪਰਮੇਸ਼ਰ ਜੀ, ਜਿਹਨਾਂ ਰਾਤ ਦੇ ਸਮੇਂ ਖੁਦਾਵੰਦ ਜੀ ਤੰਗ ਪਰੇਸ਼ਾਨ ਵੈਰੀ ਕਰਦਾ ਖੁਦਾਵੰਦ ਜੀ, ਔਰ ਪਰਮੇਸ਼ਰ ਜੀ ਰਾਤ ਦੇ ਸਮੇਂ ਜਿਹੜੇ ਭੈਣਾਂ ਭਰਾਵਾਂ ਨੂੰ ਦਬਾਅ ਪੈਂਦੇ ਆ ਖੁਦਾਵੰਦ ਜੀ, ਡਰ ਲੱਗਦਾ, ਅੱਜ ਹਰ ਇੱਕ ਪਰਮੇਸ਼ਰ ਜੀ ਡਰ, ਹਰ ਇੱਕ ਦਬਾਅ, ਹਰ ਇੱਕ ਪਰਮੇਸ਼ਰ ਜੀ ਪ੍ਰੈਸ਼ਰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਖੁਦਾ। ਸੱਚਮੁੱਚ ਪ੍ਰਭੂ ਜੀ, ਜਿੱਥੇ ਤੁਹਾਡਾ ਪਵਿੱਤਰ ਆਤਮਾ ਹੈ, ਉੱਥੇ ਆਜ਼ਾਦੀ ਹੈ। ਪਰਮੇਸ਼ਰ ਜੀ, ਤੁਹਾਡਾ ਪਵਿੱਤਰ ਆਤਮਾ ਇਹਨਾਂ ਸਾਰੇ ਘਰਾਂ ਪਰਿਵਾਰਾਂ ਦੀ ਅਗਵਾਈ ਕਰੇ। ਇਹਨਾਂ ਘਰਾਂ ਪਰਿਵਾਰਾਂ ਦੇ ਪਰਮੇਸ਼ਰ ਜੀ ਇਰਦ ਗਿਰਦ ਤੁਹਾਡੇ ਸਵਰਗੀ ਦੂਤ ਆਪਣੀਆਂ ਵਾੜਾਂ ਲਾਉਣ ਖੁਦਾਵੰਦ ਜੀ। ਜਦੋਂ ਵੀ ਤੁਹਾਡੇ ਬੱਚੇ ਸੌਣ ਦੇ ਲਈ ਬਿਸਤਰਿਆਂ 'ਤੇ ਜਾਣ ਖੁਦਾਵੰਦ ਜੀ, ਤੁਹਾਡੇ ਸਵਰਗੀ ਦੂਤ ਇਹਨਾਂ ਦੀ ਰਾਖੀ ਕਰਨ ਖੁਦਾ। ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ ਜੀ। ਹਰ ਇੱਕ ਜਾਦੂ ਟੂਣਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ ਖੁਦਾਵੰਦ ਜੀ। ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾ। ਸੱਚਮੁੱਚ ਪ੍ਰਭੂ ਜੀ, ਤੁਸੀਂ ਹੋ ਜੋ ਸਾਨੂੰ ਅਮਨ ਦੇ ਵਿੱਚ, ਚੈਨ ਦੇ ਵਿੱਚ ਵਸਾਉਂਦੇ ਹੋ ਖੁਦਾ। ਅੱਜ ਅਸੀਂ ਸਵਰਗ ਰਾਜ ਤੋਂ ਤੁਹਾਡੀ ਪ੍ਰਭੂ ਜੀ ਸੱਚੀ ਸ਼ਾਂਤੀ ਨੂੰ ਆਪਣੇ ਸਾਰੇ ਹੀ ਭੈਣਾਂ ਭਰਾਵਾਂ ਦੇ ਲਈ ਮੰਗ ਲੈਂਦੇ ਹਾਂ ਖੁਦਾਵੰਦ ਜੀ। ਜਿਹੜੇ ਭੈਣ ਭਰਾ ਰਾਤ ਦੇ ਸਮੇਂ ਕਿਸੇ ਚਿੰਤਾ ਦੇ ਵਿੱਚ, ਕਿਸੇ ਬੋਝ ਦੇ ਵਿੱਚ ਆ ਪਰਮੇਸ਼ਰ ਜੀ, ਅੱਜ ਹਰ ਇੱਕ ਭੈਣ ਭਰਾ ਨੂੰ ਹਰ ਇੱਕ ਚਿੰਤਾ ਬੋਝ ਤੋਂ ਆਜ਼ਾਦ ਕਰੋ ਪਰਮੇਸ਼ਰ ਜੀ। ਇਹਨਾਂ ਘਰਾਂ ਪਰਿਵਾਰਾਂ ਨੂੰ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਹੋਵੇ ਪ੍ਰਭੂ ਜੀ, ਪਰ ਪ੍ਰਭੂ ਜੀ ਤੁਹਾਡੀ ਬਹੁਤਾਇਤ ਵਾਲੀ ਕਿਰਪਾ ਆਸ਼ੀਸ਼ ਪਰਮੇਸ਼ਰ ਜੀ ਇਹਨਾਂ ਘਰਾਂ ਉੱਪਰ ਹੋਵੇ ਮੇਰੇ ਮਹਾਨ ਖੁਦਾਵੰਦ ਜੀ। ਜਿਹੜੇ ਭੈਣ ਭਰਾ ਪਰਮੇਸ਼ਰ ਜੀ ਨਾਈਟ ਸ਼ਿਫਟ 'ਤੇ ਨੇ ਖੁਦਾ, ਉਹਨਾਂ ਭੈਣਾਂ ਭਰਾਵਾਂ ਨੂੰ ਵੀ ਸੰਭਾਲ ਕੇ ਰੱਖਣਾ ਪ੍ਰਭੂ ਜੀ। ਤੁਹਾਡੇ ਸਵਰਗੀ ਦੂਤ ਇਹਨਾਂ ਦੀ ਰਾਖੀ ਕਰਨ ਪਰਮੇਸ਼ਰ ਜੀ, ਇਹਨਾਂ ਦੇ ਇਰਦ ਗਿਰਦ ਖੁਦਾਵੰਦ ਜੀ। ਖੁਦਾ ਸੱਚਮੁੱਚ ਤੁਹਾਡੇ ਸਵਰਗੀ ਦੂਤ ਇਹਨਾਂ ਦੇ ਇਰਦ ਗਿਰਦ ਖੁਦਾ ਇਹਨਾਂ ਦੀ ਸਹਾਇਤਾ ਕਰਨ। ਔਰ ਮਹਾਨ ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਰਾਤ ਦੇ ਸਮੇਂ ਪਰਮੇਸ਼ਰ ਜੀ ਹਰ ਇੱਕ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਪਰਮੇਸ਼ਰ ਜੀ। ਰਾਤ ਦੇ ਸਮੇਂ ਦੇ ਵਿੱਚ ਸਾਰੇ ਹੀ ਘਰਾਂ ਪਰਿਵਾਰਾਂ ਨੂੰ ਸੰਭਾਲ ਕੇ ਰੱਖਣਾ ਖੁਦਾ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਪ੍ਰਭੂ ਜੀ, ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਸੰਭਾਲ ਕੇ ਰੱਖਣਾ ਖੁਦਾਵੰਦ ਜੀ। ਔਰ ਪਰਮੇਸ਼ਰ ਜੀ ਸੁਬਹ ਆਪਣੀ ਮਹਿਮਾ ਦੇ ਲਈ ਉਠਾਉਣਾ ਖੁਦਾਵੰਦ ਜੀ, ਤਾਂ ਕਿ ਪਰਮੇਸ਼ਰ ਜੀ ਸੁਬਹ ਦੀ ਪਹਿਲੀ ਭੇਟ ਪਰਮੇਸ਼ਰ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਤੁਹਾਡੇ ਬੱਚੇ ਲੈ ਕੇ ਪਹੁੰਚਣ ਖੁਦਾ। ਦਇਆ ਕਰਨਾ, ਕਿਰਪਾ ਕਰਨਾ ਮਹਾਨ ਖੁਦਾਵੰਦ ਜੀ। ਪ੍ਰਭੂ ਜੀ, ਅਸੀਂ ਵਿਸ਼ਵਾਸ ਕਰਦੇ ਹਾਂ ਤੁਸੀਂ ਸਾਡੀ ਸਾਰੀ ਦੁਆ ਪ੍ਰਾਰਥਨਾ ਨੂੰ ਸੁਣਿਆ ਪ੍ਰਭੂ ਜੀ। ਅਸੀਂ ਸਵਰਗ ਰਾਜ ਤੋਂ ਸਾਰੇ ਭੈਣਾਂ ਭਰਾਵਾਂ ਦੇ ਲਈ ਗੂੜ੍ਹੀ ਮਿੱਠੀ ਨੀਂਦ ਨੂੰ, ਆਸ਼ੀਸ਼, ਬਰਕਤ, ਦਇਆ, ਭਲਾਈ ਨੂੰ ਹੁਣ ਤੋਂ ਲੈ ਕੇ ਸਦਾ ਤੱਕ ਮੰਗਦੇ ਹਾਂ।
ਪ੍ਰਭੂ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।